ਕੋਈ ਮਸਲਾ ਹੱਲ ਨਹੀਂ ਕੀਤਾ, ਕੱਲੀਆਂ ਗੱਲਾਂ ਕੀਤੀਆਂ ਜਾ ਰਹੀਆਂ ਏ, ਕੱਲੇ ਲੋਲੀਪੌਪ ਦਿੱਤੇ ਜਾ ਰਹੇ ਆ। ਹੁਣ ਦੇਖ ਲਓ ਨਾ, ਇਸ ਵੋਟਾਂ 'ਚ ਫਿਰ ਲੋਕਾਂ ਨੇ ਖੂੰਜੇ ਲਾਤਾ ਨਾ ਉਹਨਾਂ ਨੂੰ, ਉਹਨਾਂ ਤੇ ਲੈ ਆਏ ਨਾ ਸਾਡੇ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਮੋਗਾ ਵਿਖੇ ਪਹੁੰਚੇ ਹਾਂ, ਜਿੱਥੇ ਕਿ Kirti Kisan union ਵੱਲੋਂ ਇੱਕ ਔਰਤਾਂ ਦੇ ਵਿੰਗ ਲਈ ਕਨਵੈਨਸ਼ਨ ਰੱਖੀ ਗਈ ਹੈ, ਔਰਤਾਂ ਨੂੰ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਵਾਉਣ ਦੇ ਲਈ। ਤਾਂ ਔਰਤ ਵਿੰਗ ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਭੈਣ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਕਨਵੈਨਸ਼ਨ ਰੱਖੀ ਗਈ ਹੈ ਔਰਤਾਂ ਦੀ ਸ਼ਮੂਲੀਅਤ ਨੂੰ ਲੈ ਕੇ, ਕਿੰਨੇ ਕੁ ਵੱਡੇ ਪੱਧਰ ਤੇ ਔਰਤਾਂ ਇੱਥੇ ਪਹੁੰਚ ਰਹੀਆਂ ਨੇ, ਕਿੰਨੀ ਕੁ ਗਿਣਤੀ ਹੈ ਜਿਹੜੀ ਔਰਤਾਂ ਦੀ ਇੱਥੇ ਪਹੁੰਚੀ?
ਇਹ ਤੁਸੀਂ ਦੇਖੋ ਵੀ ਸਾਡੇ ਜਿਹੜੇ ਪ੍ਰਬੰਧ ਸੀ ਉਹ ਬਹੁਤ ਛੋਟੇ ਰਹਿ ਗਏ। ਉਸ ਹਿਸਾਬ ਨਾਲ ਤੁਸੀਂ ਦੇਖ ਹੀ ਰਹੇ ਆ, ਜੋ ਅਸੀਂ ਕੁਰਸੀਆਂ ਦਾ ਪ੍ਰਬੰਧ ਕੀਤਾ ਸੀ ਉਹ ਸਾਡੇ ਪ੍ਰਬੰਧ ਛੋਟੇ ਰਹਿ ਗਏ। ਸਾਡੀ ਆਸ ਤੋਂ ਵੱਧ ਜਿਹੜੀਆਂ ਸਾਡੀਆਂ ਬੀਬੀਆਂ ਆਈਆਂ, ਸਾਨੂੰ ਪਿੰਡਾਂ 'ਚ ਜਾ ਕੇ ਹੁਣ ਪਤਾ ਲੱਗਿਆ ਵੀ ਸਾਡੀਆਂ ਬੀਬੀਆਂ ਦੇ ਮੰਗਾਂ ਮਸਲੇ ਕੀ ਆ, ਉਹ ਕਿਹੜੇ ਹਿਸਾਬ ਨਾਲ ਘਰਾਂ 'ਚ ਦੱਬੀਆਂ ਪਈਆਂ, ਬਾਹਰ ਆਉਣਾ ਚਾਹੁੰਦੀਆਂ ਪਰ ਉਹਨਾਂ ਨੂੰ ਕੋਈ ਰਸਤਾ ਨਹੀਂ ਲੱਭਦਾ। ਅਸੀਂ ਜ਼ਰੂਰ ਆਉਣ ਵਾਲੇ ਸਮੇਂ ਵਿੱਚ ਬਾਹਰ ਜਾਵਾਂਗੇ, ਬੀਬੀਆਂ ਨੂੰ ਜਥੇਬੰਦ ਕਰਾਂਗੇ, ਜਥੇਬੰਦ ਕਰਕੇ ਸੰਘਰਸ਼ਾਂ ਦੇ ਮੈਦਾਨ ਵਿੱਚ ਜਿਹੜਾ ਉਹ ਲਿਆਵਾਂਗੇ, ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਸਾਡਾ ਪਿਛਲਾ ਇਤਿਹਾਸ ਰਿਹਾ, ਸਾਡੀ ਗਦਰੀ ਗੁਲਾਬ ਕੌਰ ਰਹੀ ਹੈ, ਸਾਡੀ ਮਾਈ ਭਾਗੋ ਰਹੀ ਹੈ, ਸਾਡੀ ਮਾਤਾ ਗੁਜਰ ਕੌਰ ਰਹੀ ਆ, ਜਿਹੜੇ ਸਾਡੇ ਜੰਗਾਂ ਦੇ ਮੈਦਾਨ ਵਿੱਚ ਰਹੀਆਂ ਤੇ ਉਹਨਾਂ ਨਾਲ ਜੰਗ ਆ ਜਿਹੜੇ ਸਾਡੀਆਂ ਬੀਬੀਆਂ ਤੋਂ ਬਿਨਾਂ ਅਧੂਰੇ ਆ।
ਜਥੇਬੰਦਕ ਢਾਂਚਿਆਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਦੇਖਿਆ ਜਾ ਰਿਹਾ ਤੇ ਜੇਕਰ ਗੱਲ ਸ਼ੰਭੂ ਬੈਰੀਅਰ ਦੀ ਹੋਵੇ, ਖਨੌਰੀ ਬੈਰੀਅਰ ਦੀ ਹੋਵੇ, ਔਰਤਾਂ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਦੀਆਂ ਨੇ। ਅਸਲ ਦੇ ਵਿੱਚ ਕੀ ਕਾਰਨ ਹੈ ਜਿਹੜਾ ਔਰਤਾਂ ਨੂੰ ਜਥੇਬੰਦਕ ਹੋ ਕੇ ਜਿਹੜਾ ਅੱਗੇ ਜਾਣ ਦੀ ਲੋੜ ਪਈ?
ਕਿਉਂਕਿ ਸਾਡੇ ਸਮਾਜ ਵਿੱਚ ਜਿਹੜੀ ਔਰਤਾਂ ਦੀ ਉਹ ਅੱਧੀ ਆਬਾਦੀ ਆ, ਅੱਧੀ ਮਰਦਾਂ ਦੀ। ਜੇ ਸਾਡੀ ਔਰਤ ਨਾ ਹੋਵੇ ਸਮਾਜ ਨਹੀਂ ਅੱਗੇ ਚੱਲਦਾ। ਕਿ ਜੇ ਦਿੱਲੀ ਅੰਦੋਲਨ ਆ, ਉਹਨੇ ਸਾਨੂੰ ਬਹੁਤ ਕੁਛ ਸਿਖਾਇਆ। ਸਾਡੀਆਂ ਔਰਤਾਂ ਦਿੱਲੀ ਅੰਦੋਲਨ ਵਿੱਚ ਵੱਧ ਚੜ੍ਹ ਕੇ ਜਾਂਦੀਆਂ ਰਹੀਆਂ, ਬਰਾਬਰਤਾ ਦਾ ਉਹਨਾਂ ਦਾ ਯੋਗਦਾਨ ਰਿਹਾ। ਕੋਈ ਵੀ ਸੰਘਰਸ਼ ਆ ਉਹ ਔਰਤਾਂ ਤੋਂ ਬਿਨਾਂ ਅਧੂਰਾ ਹੈ। ਪਰ ਸਮਾਂ ਬਦਲ ਗਿਆ, ਪਹਿਲਾਂ ਕੋਈ ਪੈਰ ਦੀ ਜੁੱਤੀ ਕਹਿ ਰਿਹਾ ਸੀ, ਹੁਣ ਨਹੀਂ ਕਹਿ ਰਿਹਾ। ਸਾਡੀਆਂ ਔਰਤਾਂ ਨੂੰ ਲੜਨਾ ਆ ਗਿਆ, ਉਹ ਸਿੱਖ ਗਈਆਂ, ਹੁਣ ਉਹ ਸੰਘਰਸ਼ਾਂ ਦੇ ਮੈਦਾਨ ਵਿੱਚ ਵੱਧ ਤੋਂ ਵੱਧ ਆ ਰਹੀਆਂ।
ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਏਜੰਡਾ ਮੇਨ?
ਸਾਡਾ ਇਹੀ ਏਜੰਡਾ ਵੀ ਅੱਗੇ ਤੋਂ ਔਰਤਾਂ ਨੂੰ ਜਥੇਬੰਦ ਕਰਾਂਗੇ, ਜਿਹੜੇ ਸਾਡੇ ਕਿਸਾਨੀ ਮਸਲੇ ਆ ਬਹੁਤ ਸਾਰੇ, ਉਹਨਾਂ ਨੂੰ ਅੱਗੇ ਲੈ ਕੇ ਜਾਵਾਂਗੇ ਸਰਕਾਰ ਦੇ ਅੱਗੇ ਤੇ ਉਹ ਮਸਲੇ ਜਿਹੜੇ ਸਾਡੇ ਉਹਨਾਂ ਨੂੰ ਹੱਲ ਕਰਾਵਾਂਗੇ।
ਪਰ ਸਰਕਾਰ ਤਾਂ, ਜੇਕਰ ਗੱਲ CM Bhagwant Mann ਦੀ ਕਰੀਏ, ਮੌਜੂਦਾ ਸਰਕਾਰ ਦੀ, ਆਪ ਸਰਕਾਰ ਹੈ ਜਿਹੜੀ ਕਹਿੰਦੀ ਕਿ ਮੈਂ ਕਿਸਾਨਾਂ ਦਾ ਮੁੰਡਾ ਤੇ ਕਿਸਾਨਾਂ ਦੇ ਮਸਲੇ ਤਾਂ ਹੱਲ ਕਰ ਦਿੱਤੇ, 2 ਸਾਲਾਂ ਦੇ ਵਿੱਚ ਪੰਜਾਬ ਤਰੱਕੀ ਦੇ ਰਾਹ ਤੇ ਚੱਲ ਪਿਆ।
ਤੁਹਾਡੇ ਸਾਹਮਣੇ ਹੀ ਆ, ਕੋਈ ਮਸਲਾ ਹੱਲ ਨਹੀਂ ਕੀਤਾ, ਕੱਲੀਆਂ ਗੱਲਾਂ ਕੀਤੀਆਂ ਜਾ ਰਹੀਆਂ ਏ, ਕੱਲੇ ਲੋਲੀਪੌਪ ਦਿੱਤੇ ਜਾ ਰਹੇ ਆ, ਪਰ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ ਹੋ ਰਿਹਾ, ਸਾਰੇ ਕੰਮ ਉੱਥੇ ਦੇ ਉੱਥੇ ਖੜ੍ਹੇ ਆ।
ਨਸ਼ਾ ਖਤਮ ਕਰ ਦਿੱਤਾ ਕਿ
ਤੁਹਾਡੇ ਸਾਹਮਣੇ ਹਰ ਰੋਜ਼ ਕੈਨੇਡਾ ਤੋਂ ਵੀ ਇੱਕ ਲਾਸ਼ ਆਉਣ ਲੱਗ ਗਈ ਨਸ਼ਿਆਂ ਦੀ। ਤੇ ਪੰਜਾਬ ਦੀ ਸਾਡੀ ਵੱਡੀ ਤਰਾਸਦੀ ਹੈ ਜਿਹੜੇ ਸਾਡੇ ਮੁੰਡੇ ਬੇਰੁਜ਼ਗਾਰ ਆ, ਬੇਰੁਜ਼ਗਾਰੀ ਸਭ ਤੋਂ ਵੱਧ ਆ ਸਾਡੇ ਪੰਜਾਬ ਵਿੱਚ, ਉਹਦੇ ਨਾਲ ਜਿਹੜੇ ਮੁੰਡੇ ਆ ਉਹ ਨਸ਼ਿਆਂ ਵਾਲੇ ਰਾਹ ਅਪਣਾ ਰਹੇ ਆ ਤੇ ਸਭ ਤੋਂ ਵੱਧ ਨਸ਼ਿਆਂ ਨਾਲ ਸਾਡੇ ਮੌਤਾਂ ਹੋ ਰਹੀਆਂ ਨੌਜਵਾਨਾਂ ਦੀਆਂ।
ਬੇਰੁਜ਼ਗਾਰੀ ਤਾਂ ਕਹਿੰਦੇ ਸੀ ਕਿ ਗੋਰੇ ਆਉਣਗੇ ਇੱਥੇ ਕੰਮ ਕਰਨਗੇ, ਆਏ ਨਹੀਂ ਗੋਰੇ ਫਿਰ?
ਤੁਸੀਂ ਦੇਖਿਆ ਹੀ ਹੋਣਾ ਵੀ ਕਿਹੜਾ ਗੋਰਾ ਆਇਆ ਇੱਥੇ। ਸਾਡੇ ਪੰਜਾਬ ਦੇ ਜਿਹੜੇ ਲੋਕ ਆ, ਉਹਨਾਂ ਨੂੰ ਤਾਂ ਕੋਈ ਨੌਕਰੀ ਨਹੀਂ ਦਿੱਤੀ ਜਾਂਦੀ ਗੀ ਤੇ ਗੋਰੇ ਇੱਥੇ ਆ ਕੇ ਕੀ ਕਰਨ?
43,000 ਨੌਕਰੀਆਂ ਦਿੱਤੀਆਂ, ਫਲੈਕਸ ਬੋਰਡ ਲਾ ਦਿੱਤੇ ਆ ਮਾਨ ਸਰਕਾਰ।
ਪਰ ਇਕੱਲੇ ਸਰਕਾਰਾਂ ਦੇ ਸੜਕਾਂ ਤੇ ਬੋਰਡ ਹੀ ਆ, ਬੋਰਡ ਹੀ ਦਿਸਦੇ ਆ। ਬੋਰਡ ਲਾ ਲਾ ਕੇ ਹੋਰ ਕਰਜ਼ਾ ਸਾਡੇ ਜਿਹੜਾ ਪੰਜਾਬ ਸਾਰਾ ਉਹ ਚੜਾਇਆ ਗਿਆ, ਪਰ ਕੋਈ ਗਰਾਊਂਡ ਲੈਵਲ ਤੇ ਨੌਕਰੀ ਨਹੀਂ ਦਿੱਤੀ।
ਭੈਣਾ, ਤੁਸੀਂ ਇੱਥੇ ਕਨਵੈਨਸ਼ਨ ਦੇ ਲਈ ਆਈਆਂ ਹੋ, ਵੱਡੀ ਗਿਣਤੀ ਦੇ ਵਿੱਚ ਔਰਤਾਂ ਨੇ ਸ਼ਮੂਲੀਅਤ ਕੀਤੀ ਹੈ, ਪਰ ਸਭ ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਨੂੰ ਬਦਲਾਵ ਲਿਆਉਣ ਦੇ ਲਈ ਔਰਤਾਂ ਦੀਆਂ ਪਾਈਆਂ ਗਈਆਂ ਸੀ। ਕਿਵੇਂ ਲੱਗਦਾ ਫਿਰ ਅੱਜ ਹੁਣ ਬਦਲਾਵ?
ਕਿਉਂਕਿ ਤੁਹਾਡੇ ਸਾਹਮਣੇ ਹੀ ਆ, ਉਦੋਂ ਦਿੱਲੀ ਅੰਦੋਲਨ ਸੀ ਤੇ ਸਾਡੇ ਜਿਹੜੇ ਲੋਕ ਦੂਜੀਆਂ ਪਾਰਟੀਆਂ ਤੋਂ ਅੱਕੇ ਹੋਏ ਸੀ, ਉਹਨਾਂ ਨੂੰ ਹਰਾਉਣ ਦੇ ਵਾਸਤੇ ਹੀ ਇੱਕ ਨਵੀਂ ਪਾਰਟੀ ਲਿਆਂਦੀ ਗਈ ਸੀ, ਜਦੋਂ ਸਾਨੂੰ ਕੋਈ ਰਾਹ ਨਹੀਂ ਦਿਸਦਾ ਸੀ। ਤੇ ਫਿਰ ਹੁਣ ਦੇਖ ਲਓ ਨਾ, ਇਸ ਵੋਟਾਂ 'ਚ ਫਿਰ ਲੋਕਾਂ ਨੇ ਖੂੰਜੇ ਲਾਤਾ ਨਾ ਉਹਨਾਂ ਨੂੰ, 43 ਤੋਂ 93 ਤੋਂ ਤਿੰਨਾਂ ਤੇ ਲੈ ਆਏ ਨਾ। ਸਾਡੇ ਲੋਕ ਜਾਣਦੇ ਸਮਝਦੇ ਆ, ਉਹ ਉਹਦੀ ਬਦਲਾਅ ਕਰ ਦਿੰਦੇ ਆ।
ਨਹੀਂ, ਫਿਰ ਹੁਣ ਲੋਕ ਕਿਹੜਾ ਬਦਲਾਵ ਲੈ ਕੇ ਆਉਣਗੇ?
ਹੁਣ ਹਜੇ ਲੋਕਾਂ ਨੂੰ ਕੋਈ ਰਾਹ ਹੀ ਨਹੀਂ ਦਿਸਦਾ, ਲੋਕਾਂ ਨੂੰ ਪਤਾ ਹੀ ਨਹੀਂਗਾ ਵੀ ਕਿਹੜਾ ਰਾਹ ਲੈ ਕੇ ਆਵਾਂਗੇ। ਲੋਕ ਤਾਂ ਆਪਦੇ ਮੰਗੀ ਮਸਲਿਆਂ 'ਚ ਹੀ ਉਲਝੇ ਪਏ ਆ ਨਾ, ਉੱਥੇ ਹੀ ਖੜੇ ਆ, ਲੋਕਾਂ ਨੂੰ ਕੋਈ ਰਾਹ ਨਹੀਂ ਮਿਲ ਰਿਹਾ।
ਲੋਕ ਵੱਡੇ ਪੱਧਰ ਤੇ ਵਿਦੇਸ਼ਾਂ ਦੇ ਵੱਲ ਕੂਚ ਕਰ ਰਹੇ ਆ ਬੇਰੁਜ਼ਗਾਰੀ ਨੂੰ ਲੈ ਕੇ। ਸਰਕਾਰਾਂ ਸਮੇਂ-ਸਮੇਂ ਦੀਆਂ ਆਈਆਂ ਤੇ ਬੇਰੁਜ਼ਗਾਰੀ ਖਤਮ ਕਰਨ ਦੀਆਂ ਗੱਲਾਂ ਕਰਦੀਆਂ ਸੀ। ਹੁਣ ਲੋਕਾਂ ਨੇ ਜਥੇਬੰਦਕ ਵੀ ਹੋ ਗਏ, ਜਥੇਬੰਦੀਆਂ ਬਣਾ ਲਈਆਂ ਨੇ। ਚਾਹੇ ਤੁਹਾਡੀ ਗੱਲ ਕਰੀਏ ਆਪਾਂ ਕਿਰਤੀ ਕਿਸਾਨ ਯੂਨੀਅਨ ਦੀ ਗੱਲ ਹੋਵੇ, ਹੋਰ ਅਨੇਕਾਂ ਜਥੇਬੰਦੀਆਂ ਬਣੀਆਂ ਨੇ, ਪਰ ਇਹ ਬੇਰੁਜ਼ਗਾਰੀ ਖਤਮ ਕਿਵੇਂ ਹੋਵੇ?
ਬੇਰੁਜ਼ਗਾਰੀ ਖਤਮ ਜੇ ਸਰਕਾਰ ਕਰਨਾ ਚਾਹੁੰਦੀ ਹੋਵੇ, ਹੋ ਸਕਦੀ ਹੈ। ਸਾਡਾ ਖੇਤੀ ਸੈਕਟਰ ਆ ਜਿਹੜਾ, ਉਹ ਸਭ ਤੋਂ ਬਹੁਤ ਵੱਡਾ ਹੈ। ਉਹਦੇ ਵਿੱਚ ਜਿੰਨਾ ਮਰਜ਼ੀ ਉਦਯੋਗ ਪੈਦਾ ਕੀਤਾ ਜਾਵੇ ਤੇ ਬੇਰੁਜ਼ਗਾਰ ਆ ਜਿਹੜੇ ਲੋਕ, ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਸਾਡੇ ਤੁਸੀਂ ਦੇਖੋ, ਸਾਡੇ ਬਹੁਤ ਵੱਡੀ ਤਰਾਸਦੀ ਹੈ, ਸਾਡੇ ਪੰਜਾਬ 'ਚ ਕੋਈ ਫੈਕਟਰੀ ਹੈ ਨਹੀਂ ਗੀ ਕੋਈ ਕੰਮ ਵਾਲੀ। ਖੇਤੀ 'ਚੋਂ ਜਿੰਨਾ ਮਰਜ਼ੀ ਇਹ ਰੁਜ਼ਗਾਰ ਪੈਦਾ ਕਰ ਸਕਦੇ ਆ, ਪਰ ਨਹੀਂ ਕੀਤਾ ਜਾਂਦਾ। ਸਰਕਾਰ ਦਾ ਧਿਆਨ ਇਸ ਪਾਸੇ ਨਹੀਂ। ਦੂਜੀਆਂ ਸਰਕਾਰਾਂ ਵਾਂਗੂ ਹੀ ਇਹ ਸਰਕਾਰ ਵੀ ਉਹਨਾਂ ਵਾਂਗੂ ਹੀ ਉੱਥੇ ਹੀ ਸੀਮਿਤ ਰਹਿ ਗਈ।